ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਸ਼ਿਆਰਪੁਰ ਦੇ ਬੇਹੱਦ ਭੀੜ ਭੜੱਕੇ ਵਾਲੇ ਗਊਸ਼ਾਲਾ ਬਾਜ਼ਾਰ 'ਚ ਗੈਂਗਸਟਰਾਂ ਦੇ ਲੁਕੇ ਹੋਣ ਦੀ ਖਬਰ ਤੋਂ ਬਾਅਦ ਸਾਰਾ ਹੀ ਬਾਜ਼ਾਰ ਪੁਲਿਸ ਛਾਉਣੀ 'ਚ ਤਬਦੀਲ ਹੋ ਗਿਆ ਤੇ ਕਾਫੀ ਜੱਦੋ-ਜਹਿਦ ਤੋਂ ਬਾਅਦ ਪੁਲਿਸ ਵੱਲੋਂ ਐਸਡੀ ਸਕੂਲ ਨਜ਼ਦੀਕ ਸਥਿਤ ਧਰਮਸ਼ਾਲਾ ਦੇ ਅੰਦਰੋਂ ਤਿੰਨ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਿਵੇਂ ਹੀ ਬਾਜ਼ਾਰ ਪੁਲਿਸ ਛਾਉਣੀ 'ਚ ਤਬਦੀਲ ਹੋਇਆ ਤਾਂ ਦੁਕਾਨਦਾਰਾਂ 'ਚ ਵੀ ਦਹਿਸ਼ਤ ਫੈਲ ਗਈ, ਕਿਉਂਕਿ ਵੱਡੀ ਗਿਣਤੀ 'ਚ ਪੁਲਿਸ ਵੱਲੋਂ ਧਰਮਸ਼ਾਲਾ ਨੂੰ ਘੇਰਾ ਪਾ ਲਿਆ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਪੁਲਿਸ ਵੱਲੋਂ ਇਹਨਾਂ ਗੈਂਗਸਟਰਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ ਤੇ ਜਾਣਕਾਰੀ ਮਿਲੀ ਹੈ ਕਿ ਐਨ ਆਰ I ਦੇ ਗੋਲੀਆਂ ਮਾਰਨ ਵਾਲੇ ਕੇਸ ਦਾ ਇਹਨਾਂ ਗੈਂਗਸਟਰਾਂ ਦੇ ਨਾਲ ਸਬੰਧ ਦੱਸਿਆ ਜਾ ਰਿਹਾ ਹੈ। ਹਾਲਾਂਕਿ ਪੁਲਿਸ ਵੱਲੋਂ ਕੋਈ ਜ਼ਿਆਦਾ ਜਾਣਕਾਰੀ ਤਾਂ ਨਹੀਂ ਦਿੱਤੀ ਗਈ ਹੈ, ਪਰੰਤੂ ਮੌਕੇ ਤੇ ਮੌਜੂਦ ਐਸਪੀ ਸਰਬਜੀਤ ਬਾਹੀਆ ਵੱਲੋਂ ਇਹ ਜ਼ਰੂਰ ਦੱਸਿਆ ਗਿਆ ਹੈ ਕਿ ਤਿੰਨ ਗੈਂਗਸਟਰਾਂ ਨੂੰ ਕਾਬੂ ਕੀਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਗੱਡੀਆਂ 'ਚ ਬਿਠਾ ਕੇ ਇਹਨਾਂ ਗੈਂਗਸਟਰਾਂ ਨੂੰ ਲੈ ਕੇ ਮੌਕੇ ਤੋਂ ਚਲੀ ਗਈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਮੰਦਰ ਜਾ, ਮੰਦਰ ਜਾ, ਕਹਿੰਦੇ ਉਹ ਮੰਦਰ ਦੇ ਵਿੱਚ ਆ।
ਯਾਰ, ਫੋਨ ਮੇਰਾ ਚਿੱਟਾ ਪਤਾ ਨਹੀਂ ਕਿਉਂ ਨਹੀਂ ਹੁੰਦਾ।
ਹਾਂਜੀ।
ਫੋਨ 'ਚ ਪਤਾ ਨਹੀਂ ਕੀ ਦਿੱਕਤ ਆ।
ਅਭੀ ਤੋਂ
ਆ ਜਾਓ, ਆ ਜਾਓ, ਬਸ ਬਹੁਤ ਆ। ਪੰਡ ਜੀ, ਤੁਹਾਡਾ ਬੰਦਾ ਚੱਕ ਕੇ ਲੈ ਜਾਣਾ। ਭਾਜੀ, ਹਰਿਆ ਭਾਜੀ ਪਿੱਛੇ।
ਆਉਂਦਾ ਆਉਂਦਾ।
ਹਰਜਾ ਭਾਜੀ, ਪਿੱਛੇ ਪਿੱਛੇ। ਹਰਜਾ ਭਾਜੀ, ਪਿੱਛੇ ਹੋ ਯਾਰ। ਅੱਛਾ, ਐਸਪੀ ਬਾਈ ਆ। ਪਿੱਛੇ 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 ਯਾਰ।
ਬੈਲ ਮਾਰ ਦਿਓ।
ਰਹਿਣ ਦੋ, ਆਪ ਹੀ ਕਰੀ ਜਾਣਗੇ।
ਮੈਂ ਵੀ ਚੱਲਾ ਜਾਂਦਾ ਸਟਾਫ ਦੇ।
ਆ ਦੇਖ ਤਾਂ ਹਰਜਾ ਭਾਜੀ। ਭਾਜੀ, ਪਿੱਛੇ ਪਿੱਛੇ ਰੁਕ ਜਾਓ, ਉਹਨਾਂ ਨੇ ਕ- ਕੱਢ ਲੈਣ ਦਿਓ ਉਹਨਾਂ ਨੂੰ ਬਾਹਰ ਪਹਿਲਾਂ। ਉਹ ਪਹਿਲਾਂ ਬਾਹਰ ਕੱਢਣਗੇ ਉਹ।
ਭਾਜੀ, ਅੱਗੇ ਨਾ ਹੋਇਓ। ਸਰ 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 ਕੀ ਮਾਮਲਾ ਸੀਗਾ ਜੀ ਇਹ? ਸਰ, ਕਿਹੜੇ ਸੀਗੇ ਗੈਂਗਸਟਰ ਇਹ?
ਅੰਮ੍ਰਿਤਸਰ ਜਿਹੜੀ ਵਾਰਦਾਤ ਹੋਈ ਸੀਗੀ, ਉਹਦੇ ਰਿਲੇਟਡ ਪੁੱਛਗਿੱਛ ਲਈ ਅੰਮ੍ਰਿਤਸਰ ਵਾਲੀ ਟੀਮ ਆਈ ਸੀ ਸਾਡੀ ਹੈਲਪ ਲਈ। ਉਹਨਾਂ ਨੇ ਸਾਨੂੰ ਕਿਹਾ ਸੀਗਾ ਔਰ ਜੁਆਇੰਟਲੀ ਆਪਰੇਸ਼ਨ ਦੇ ਵਿੱਚ ਅ, ਅੰਮ੍ਰਿਤਸਰ ਵਾਲੀ ਟੀਮ ਨੂੰ ਅਸੀਂ ਉਹ ਮੁਲਜ਼ਮ ਜਿਹੜੇ ਫੜੇ।
ਜਿਹੜਾ ਐਨ ਆਰ ਆਈ ਦਾ ਸਰ ਉੱਥੇ ਗੋਲੀਆਂ ਵੱਜੀਆਂ, ਉਸ ਸੰਬੰਧ ਵਿੱਚ?
ਅ, ਮੇਰੇ ਹਿਸਾਬ ਨਾਲ ਉਹੀ ਹੈ।
ਤੇ ਗੈਂਗਸਟਰ, ਕਿੰਨੇ ਗੈਂਗਸਟਰ ਸੀਗੇ ਸਰ ਇਹ?
ਇਹ ਤਿੰਨ ਸੀ।
ਤਿੰਨ ਜੀ। ਸਰ, ਕਿਸੇ ਗੈਂਗ ਨਾਲ ਸੰਬੰਧਿਤ ਇਹਨਾਂ ਦਾ?
ਨਹੀਂ, ਹਾਲੇ ਉਹ ਅੰਮ੍ਰਿਤਸਰ ਵਾਲੇ ਦੱਸ ਸਕਦੇ।
Thank you sir.
We at G N A University see potential in everyone and everything around us. We drive innovation and entrepreneurship. We groom competent global citizens to affect positive change around them.